ਚਲੋ ਦੀ ਕਬੱਡੀ ਆਰ ਸਾਹੋਗੇ ਵਾਲਾ, ਸਾਹੋਗੇ ਵਾਲਾ, ਸਿਰਾ ਕਬੱਡੀ, ਸਿਰਾ ਕਬੱਡੀ, ਕਬੱਡੀ, ਕਬੱਡੀ।
ਸਿਰਾ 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 ਸਿਰਾ।
ਸੀ ਆ ਵੀਰੇ ਜਿਹੜੇ ਕੈਮਰੇ ਲੱਗੇ ਖੜੇ, ਪਿੱਛੇ ਹੋ ਜਾਓ
ਟਿੱਕਾ ਦਾ ਆ ਬਈ ਫਿਰ ਰੇਡਸ ਖਿਡਾਰੀ ਦੀ ਕੌਣ ਜੱਫਾ ਲਾਵੇਗਾ ਦੇਖਦੇ ਵੀ।
ਲਓ ਯਾਰੋ ਚਾਵੇਜ਼ ਰੇਡ ਪਾ ਰਿਹਾ ਤੇ ਰਵੀ ਸਾਹੋਕੇ ਵਾਲਾ।
ਵੀਰ, ਜਿਹੜੇ ਕੈਮਰੇ ਵੀਰੇ ਸਟੇਜ ਦੇ ਮੋਹਰੇ ਜਿਹੜੇ ਖੜੇ ਆ, ਸਾਈਡ ਤੇ ਹੋ ਜਾਓ ਜਾਂ ਬਹਿ ਜਾਓ, ਸਟੇਜ ਦੇ ਮੋਹਰੇ ਖੜੇ ਨਾ ਹੋ।
ਆਓ ਇਹ ਆ ਬੱਲੇ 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 ਬੱਲੇ, ਆ ਕਬੱਡੀ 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 ਕਬੱਡੀ, ਦੁਨੀਆ ਨੱਚ ਉੱਠੀ ਹੈ।
ਏ ਬੱਲੇ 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 ਬੱਲੇ, ਹੱਟ ਕਬੱਡੀ।
ਸਾਹੋਕੇ ਦਾ ਰਵੀ ਹੈ, ਯਾਰੋ ਚਾਵੇਜ਼ ਹੈ। ਟੱਕਰ ਸਿਰੇ ਦੀ ਹੈ, ਟੱਕਰ ਸਿਰੇ ਦੀ ਹੈ, ਟੱਕਰ ਸਿਰੇ ਦੀ ਹੈ, ਟੱਕਰ ਸਿਰੇ ਦੀ ਹੈ। ਗਰਾਊਂਡ ਕਲੀਅਰ ਕਰ ਦਈਏ, ਗਰਾਊਂਡ ਕਲੀਅਰ ਕਰ ਦਈਏ।
ਜੇਕਰ ਪੰਡੋਰੀ ਵਾਲਾ ਪਿੰਡ, ਪੰਡੋਰੀ ਵਾਲਾ।
ਸੰਦੀਪ ਰਿਆਣ ਦਾ, ਜੱਸ ਤਾਤਰੇ ਦਾ ਤੇ ਗੋਪੀ ਕੁੰਨਰ ਦਾ ਯਾਰ ਖੇਡ ਮੈਦਾਨ ਦੇ ਵਿੱਚ ਪਾਉਂਦਾ ਹੈ ਕਬੱਡੀ।
ਲਓ ਅਗਲੀ ਕਬੱਡੀ ਪਾਉਣ ਦੇ ਵਾਸਤੇ ਬੱਗੇ ਪਿੰਡ ਵਾਲਾ ਦੋਲਾ ਨਿਊਯਾਰਕ ਮੈਟਰੋ ਦੇ ਚਾਰ ਤਿਆਰ ਨੇ। ਡਾਲੇ ਪੱਟੀ ਉਹਨਾਂ ਦੀ ਟੀਮ, ਉਹਨਾਂ ਦੀ ਰਵੀ ਸੰਧੂ ਉਹਨਾਂ ਦੀ, ਮੈਨੀ ਚੱਡੇ ਉਹਨਾਂ ਦੀ, ਰਵੀ ਚੋਪੜ ਉਹਨਾਂ ਦਾ, ਸਾਰਿਆਂ ਦਾ ਸਹਿਯੋਗ। ਅਮਰ ਪਰਮਾਰ ਜੀ ਉਹਨਾਂ ਦਾ ਧੰਨਵਾਦ, ਸੰਦੀਪ ਜਿੰਮੀ ਜੀ ਉਹਨਾਂ ਦਾ। ਆ ਪਈ ਹੋਈ ਕਬੱਡੀ ਦੇ ਉੱਪਰ ਕੌਣ ਜੱਫਾ ਲਾਉਂਦਾ? ਬੱਲੇ ਬੱਲੇ ਸਪਾਈਡਰਮੈਨ ਖੇਡ ਕਬੱਡੀ ਦਾ। ਹੁਣ ਜੱਪਾ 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 ਜੱਪਾ, ਐਨ ਚਰਖਾ ਚੱਲਣ ਵਾਲੀ ਗੱਲ ਚੱਲਦੀ ਹੋਈ ਪਿਆ ਲਪੇਟਾ ਲੱਗ ਨੂੰ। ਬੱਲੇ ਇੰਦਰਜੀਤ ਕਲਸੀਆਂ ਵਾਲਾ ਹੈ। ਹੱਟ ਕਬੱਡੀ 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 ਹੋਈ ਪਈ। ਇੱਕ ਜ਼ੋਰ ਦੇ ਨਾਲ ਲੱਗਦਾ ਤਗੜਾ ਜੱਫਾ ਆ ਬੰਨੇ ਪਰ ਬੰਨੇ ਕਬੱਡੀ ਦੇ ਖਿਡਾਰੀ ਦੇ ਪਾਣ ਪਾਣ ਪਾਣ। ਇਹ ਹੈ ਸਪਾਈਡਰਮੈਨ, ਇਹ ਹੈ ਕਲਸੀਆਂ ਵਾਲਾ ਇੰਦਰਜੀਤ, ਆ ਟਾਪ ਦਾ ਜੱਫਾ ਲਾਉਂਦਾ। ਹਾਂ ਜੁੜੀਆਂ ਹੋਈਆਂ ਨੇ ਲਾਈਵ ਦੇ ਥਰੂ ਬਹੁਤ ਸਾਰੇ ਕਬੱਡੀ ਦੇ ਪ੍ਰੇਮੀਆਂ ਦੀਆਂ। ਸੁਲਤਾਨ ਦੀ ਪਈ ਹੋਈ ਕਬੱਡੀ, ਸੰਦੀਪ ਨੰਗਲੰਬੀਆ ਬੇਰੀਆ ਦੀ ਖੇਡ ਕਲੱਬ ਦਾ ਇਹ ਮੰਨਿਆ ਪਰਮੰਨਿਆ ਕਬੱਡੀ ਦਾ ਖਿਡਾਰੀ। ਹੁਣ ਮਾਨਕੀ ਵਾਲਾ ਕਰਦਾ ਦੋ ਹੱਥ ਡੱਕਣ ਦੀ ਪੂਰੀ ਕੋਸ਼ਿਸ਼ ਕੀਤੀ ਜਾ ਰਹੀ।
ਸਿਰਾ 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 ਸਿਰਾ।
ਕਬੱਡੀ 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 ਕਬੱਡੀ।
ਭਾਈ ਤਾੜੀਆਂ ਜ਼ੋਰਦਾਰ ਮਾਰ ਦਿਓ। ਥੋੜੀ ਸੱਟ ਵੀ ਲੱਗੀ ਹੈ ਪਰ ਜੇ ਤੁਰਨਾ ਹਿਰਨੀ ਦੀ ਪੈੜ 'ਚ ਸ਼ੇਰਾਂ ਦੇ ਪੁੱਤਾਂ ਨੂੰ, ਕਿ ਲਾਹਣਤ ਜਣੇਪੇ ਦੀ ਜੇ ਪੈ ਜੇ ਤੁਰਨਾ ਹਿਰਨੀ ਦੀ ਪੈੜ 'ਚ ਸ਼ੇਰਾਂ ਦੇ ਪੁੱਤਾਂ ਨੂੰ।
ਗੁਰਜੀਤ ਸੰਧੂ ਆ ਹਿਰਨੀ ਦੀ ਸ਼ੇਰਾਂ ਦੇ ਪੁੱਤਾਂ ਨੂੰ, ਹਿਰਨੀ ਦੀ ਪੈੜ 'ਚ ਸ਼ੇਰਾਂ ਦੇ ਪੁੱਤਾਂ ਨੂੰ। ਅਰੇ ਚਲੋ ਦੀ ਕਬੱਡੀ, ਆਰ ਸਾਹੋਗੇ ਵਾਲਾ, ਸਾਹੋਗੇ ਵਾਲਾ, ਸਿਰਾ ਕਬੱਡੀ, ਸਿਰਾ ਕਬੱਡੀ, ਕਬੱਡੀ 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 ਕਬੱਡੀ।
ਸਿਰਾ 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 ਓਏ ਗੱਭਰੂਆ, ਸਿਰਾ ਓਏ ਗੱਭਰੂਆ।
ਬੱਲੇ ਬੱਲੇ ਬੱਲੇ, ਏ ਲੋਰੀ ਸੇ ਕਬੱਡੀ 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 ਕਬੱਡੀ। ਹਾ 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 ਹਾ। ਇਹ ਹੈ ਸਾਹੋਗੇ ਵਾਲਾ, ਇਹ ਹੈ ਸਾਹੋਗੇ ਵਾਲਾ ਰਵੀ ਏਕਰ ਫੀਲਡ ਦਾ ਕਬੱਡੀ ਕੱਪ।
ਸੁਨੜ ਸਾਹਿਬ ਮੇਲਾ ਨੱਚ ਉੱਠਿਆ, ਮੇਲਾ ਨੱਚ ਉੱਠਿਆ। ਦੋ ਸੌ ਡਾਲਰ ਐ ਜੱਫੇ ਤੋਂ ਖੁਸ਼ ਹੋ ਕੇ ਕੁਲਵੰਤ ਸੁਨੜ ਵੱਲੋਂ ਦੋ ਸੌ ਡਾਲਰ ਰਵੀ ਸਾਹੋਕੇ ਦੇ ਦਿੱਤਾ ਜਾ ਰਿਹਾ ਹੈ। ਉਧਰ ਮੁੱਲਾਂਪੁਰੀਆ ਸਾਡਾ ਵੀਰ ਗੋਪੀ ਦੇ ਲਈ ਸੌ ਡਾਲਰ ਦਿੱਤਾ ਜਾ ਰਿਹਾ ਹੈ।
ਸੋ ਗੁਰਮੀਤ ਸਿੰਘ ਜੀ ਸਿੱਧੂ ਲੰਗੜੇ
ਬਹੁਤ ਤਕੜਾ ਮੈਚ ਸਟਾਪਰ ਤੇ ਮਾਨ ਸਨਮਾਨ ਹੋਣਗੇ। ਤਾਂ ਮੈਦਾਨ ਦੇ ਵਿੱਚ ਯਾਰੋ ਚਾਵੇਜ਼, ਇਹ ਨੌਜਵਾਨ ਯਾਰੋ ਚਬਾਜ਼ ਅਗਲੀ ਕਬੱਡੀ ਪਾ ਰਿਹਾ। ਹੁਣ ਵੇਖਦਾ ਵੀ ਜੋਧਾ ਸੁਰਖਪੁਰੀਆ ਆ। ਬੱਲੇ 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 ਬੱਲੇ, ਕਬੱਡੀ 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 ਕਬੱਡੀ।
ਏ ਹਾ ਬੱਲੇ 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 ਬੱਲੇ, ਕਬੱਡੀ ਕਬੱਡੀ ਕਬੱਡੀ। ਆ ਯੋਧਾ ਕੋਸ਼ਿਸ਼ ਕਰ ਰਹਾ ਡੱਕਣ ਦੀ, ਪਿਆ ਲੱਕ ਨੂੰ ਲਪੇਟਾ ਹੈ।
ਜੋਧਾ ਤੇ ਯਾਰੋ, ਜੋਧਾ ਤੇ ਯਾਰੋ, ਜੋਧਾ ਤੇ ਯਾਰੋ, ਸਿਰਾ ਜੋਧਾ ਤੇ ਯਾਰੋ।
ਆ ਮੰਨੇ ਪਰਮੰਨੇ ਕਬੱਡੀ ਦੇ ਖਿਡਾਰੀ, ਤਗੜਾ ਚੱਲਦਾ ਹੋਇਆ ਪ੍ਰਦਰਸ਼ਨ। ਤਾੜੀਆਂ ਕਿਹਦੇ ਵਾਸਤੇ ਵੱਜਣਗੀਆਂ ਇਸ ਸਮੇਂ ਨੇ ਫੈਸਲਾ ਕਰਨਾ। ਆਈ ਜਾਨ ਸ਼ਿਕੰਜੇ ਅੰਦਰ ਜੋ ਮਿਲਣੇ ਵਿੱਚ ਕਰਨਾ ਰਾਹੁਲ ਰਾਖ ਮੁਹੰਮਦ ਜੇ ਰਵੇ ਦਾ ਵੰਨਾ। ਕਬੱਡੀ ਕਬੱਡੀ ਹੋਵੇ ਤੇ ਪੁਆਇੰਟ ਆ ਸੁਰਖਪੁਰੀਆ ਯੋਧਾ, ਕਮਾਲ ਦਾ ਕਬੱਡੀ ਖਿਡਾਰੀ।
ਭਾਈ ਜੋਧੇ ਲਈ ਤਾੜੀਆਂ ਮਾਰ ਦਿਓ ਇੱਕ ਵਾਰੀ ਜ਼ੋਰਦਾਰ, ਜੋਧੇ ਲਈ ਤਾੜੀਆਂ ਮਾਰ ਦਿਓ। ਇਹ ਸੁਰਖਪੁਰੀਆ ਜੋਧਾ ਬਹੁਤ ਤਕੜਾ ਜੱਫਾ ਲਾ ਗਿਆ। ਅੱਜ ਦੇ ਕੱਪ ਦੇ ਜਿਹੜੇ ਬੈਸਟ ਬਣਨਗੇ ਰਿਸ਼ੂ ਢਿੱਲੋਂ
ਸੋ ਸੁਲਤਾਨ ਤੇ ਬੋਵੀ ਕਾਲੋਂ ਦਾ ਧੰਨਵਾਦ ਕਰਦਾ। ਆਓ ਕਹਿੰਦੇ ਵੀ ਜਦੋਂ ਸਰਹਾਲੀ ਦੇ ਵਿੱਚ ਕੱਪ ਹੋਊਗਾ ਮੱਖਣ ਅਲੀ ਜੀ, ਤੁਹਾਡਾ ਬੁਲਟ ਮੋਟਰਸਾਈਕਲ ਦੇ ਨਾਲ ਸਨਮਾਨ ਹੋਊਗਾ। ਸਾਡੇ ਸਾਬੀ ਸੋਤੇ ਦਾ, ਬੋਬੀ ਕਾਲੋਂ ਦਾ ਧੰਨਵਾਦ।
ਸਿਰਾ।
ਪਹਿਲੀ ਕਬੱਡੀ ਪੰਜ ਸੌ ਡਾਲਰ ਦੀ, ਪੰਜ ਸੌ ਡਾਲਰ ਦੀ, ਪੰਜ ਸੌ ਡਾਲਰ ਦੀ।
ਇੰਦਰਜੀਤ। ਇੱਕ ਹਜ਼ਾਰ, ਇੱਕ ਹਜ਼ਾਰ।
ਆ ਇੰਦਰਜੀਤ, ਇੰਦਰਜੀਤ ਕੋਸ਼ਿਸ਼ ਕਰਦਾ ਕਲਸੀਆ ਹੋਇਆ ਨਕਲਣ ਦੀ। ਹਾਲ ਬੇਟਾ ਕਬੱਡੀ, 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 ਕਬੱਡੀ।
ਸਿਰਾ, ਸਿਰਾ ਏ ਗੱਭਰੂਆ, ਸਿਰਾ ਏ ਗੱਭਰੂਆ, ਸਿਰਾ ਏ ਗੱਭਰੂਆ।
ਆ ਹਾ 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 ਹਾ।
ਮੱਖਣ ਅਲੀ ਜੀ, ਕਿੰਨੇ ਡਾਲਰ ਲੱਗੇ ਹੋਏ ਸੀ, ਦੱਸਿਓ ਇੱਕ ਵਾਰੀ। ਮੱਖਣ ਭਾਜੀ, ਕਿੰਨੇ ਡਾਲਰ ਸੀ ਇਸ ਰੇਟ? ਬ੍ਰਦਰ ਦਾ ਧੰਨਵਾਦ, ਬੌਬੀ ਬਰਾੜ ਦਾ ਵੀ ਧੰਨਵਾਦ ਹੈ।
ਲਓ ਰਾਜੂ ਆ ਗਿਆ ਕੋਟ ਦੇ ਭੱਟੀ ਵਾਲਾ ਅਗਲੀ ਕਬੱਡੀ ਪਾਉਣ ਦੇ ਵਾਸਤੇ। ਸਿੱਖ ਸਰਦਾਰ ਕਬੱਡੀ ਖਿਡਾਰੀ। ਆਹ ਟੌਪ ਦਾ ਮੈਚ, ਟੌਪ ਦਾ ਰੇਡ, ਟੌਪ ਦਾ ਸਮਾਂ, ਟੌਪ ਦੇ ਆ ਚਾਰ ਜਾਫੀ ਤਿਆਰੀ ਦੇ ਵਿੱਚ ਨੇ। ਆ ਯੋਧਾ ਫਿਰ ਕੋਸ਼ਿਸ਼ ਕਰਦਾ ਡੱਕ ਲੈਣ ਦੀ ਤੇ ਆ ਲਪੇਟਾ ਲਾ ਕੇ ਨੂੰ ਦੇਖਦੇ ਵੀ ਸੁਰਖਪੁਰੀਆ ਆਹ ਕੋਸ਼ਿਸ਼ ਚੱਲਦੀ ਹੋਈ ਪਿੰਡ ਸੁਰਖਪੁਰ ਵਿੱਚੋਂ ਮੁੱਕੇ ਕਬੱਡੀ ਦੀ ਕਦੇ ਖੁਸ਼ਬੂ ਨਾ। ਆਹ ਕਬੱਡੀ ਦੇ ਕਪੂਰਥਲਾ ਚੀਜ਼ਾਂ ਕੋਈ ਦੋ ਨਾ, ਚੀਜ਼ਾਂ ਕੋਈ ਦੋ ਨਾ, ਆਹ ਚੀਜ਼ਾਂ ਕੋਈ ਦੋ ਨਾ ਪਾਣ ਇਹ ਸੁਰਖਪੁਰੀਆ ਯੋਧਾ।
ਚੀਜ਼ਾਂ ਕਦੇ ਦੋ ਨਾ। ਸਿਰਾ। ਇਹ ਜੋਧਾ ਸੁਰਖਪੁਰੀਆ, ਜੋਧਾ ਸੁਰਖਪੁਰੀਆ ਤਕੜਾ ਜੱਫਾ ਲਾ ਗਿਆ। ਉਧਰ ਕਹਿੰਦੇ ਕੁਲਵੰਤ ਸੁੰਨੜ।